ਜੱਜ ਚੇਅਰਮੈਨ ਸਾਹਿਬ, ਕੀਰਤਨ ਸਾਹਿਬ, ਗਰੇਵਾਲ ਜੀ, ਸਾਡੇ ਤੁਹਾਡੇ ਨਾਲ ਜੁਆਇਨ ਕਰ ਚੁੱਕੀ ਹੈ ਸਣੇ ਸਰਪੰਚ। ਤੇ ਉਸ ਤੋਂ ਬਾਅਦ ਜਿਹੜੀ ਸਾਡੀ ਐਮਐਲਏ ਸਾਹਿਬ ਦੀ ਕਾਰਗੁਜ਼ਾਰੀ ਆ ਉਹਨਾਂ
ਚੌੜਾ ਬੱਜਾ ਸਾਹਿਬ ਤੇ ਉਹਨਾਂ ਦੇ ਨਾਲ ਬੈਠੇ ਐਮਐਲਏ ਸਾਹਿਬ ਤੇ ਸੀਨੀਅਰ ਸਾਹਿਬ, ਡਾਕਟਰ ਸਾਹਿਬ ਤੇ ਉਹ ਸਾਰੇ ਮੇਰੇ ਚਾਚਾ ਵਰਕਰ ਕਰਕੇ ਪਤਾ ਲੱਗ ਜਾਂਦਾ ਹੈ ਵੀ ਇਹਨਾਂ ਨੇ ਕੰਮ ਕੀਤਾ ਹੈ। ਉਸੇ ਕੜੀ ਦੇ ਵਿੱਚ ਸਾਡੇ ਛੋਟਾ ਭਾਈ ਲਿਬੜਾ ਸਾਹਿਬ, ਲਿਬੜਾ ਬੈਠੀ ਹੈ ਮੈਡਮ, ਇਹਨਾਂ ਦਾ ਪਿੰਡ ਵੀ ਇਹੀ ਹੈ, ਇਹ ਵੀ ਇਸੇ ਪਿੰਡ ਤੋਂ ਨੇ। ਤੇ ਬਾਕੀ ਮੈਂ ਗੱਲ ਕਰਾਂ ਜੇ ਆਪਣੇ ਆੜ੍ਹਤੀਏ ਭਰਾ ਅੱਜ 30 ਆੜ੍ਹਤੀਏ ਇੱਥੇ ਪਹੁੰਚੇ ਹੋਏ ਨੇ, ਬਗੈਰ ਬੁਲਾਏ ਆਏ ਨੇ ਤੇ ਪਤਾ ਲੱਗਿਆ ਕਿ ਹਰਬੰਸ ਸਿੰਘ ਰੋਸ਼ੇ ਦਾ ਮੁੰਡਾ ਖਾਸ ਬੰਦਾ ਹੈ।
ਹਲਕਾ ਖੰਨਾ ਤਰਨਪ੍ਰੀਤ ਸਿੰਘ ਸੌਂਦ ਜੀ, ਸਾਡੇ ਸਾਬਕਾ ਐਮਐਲਏ ਸੀਨੀਅਰ ਸਾਹਿਬ, ਜ਼ਿਲ੍ਹਾ ਸਕੱਤਰ ਖਾਲਸਾ ਜੀ ਬੈਠੇ ਤੇ ਸਮੁੱਚੀ ਸਾਰੀ ਲੀਡਰਸ਼ਿਪ ਇੱਥੋਂ ਦੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ
ਫਤਿਹਗੜ੍ਹ ਸਾਹਿਬ ਤੋਂ ਔਰ ਯਾਦਵਿੰਦਰ ਜੀ, ਸਾਰੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬ, ਬਹੁਤ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਸਨ, ਬਹੁਤ ਵੱਡਾ
ਕਿਸੇ ਸਾਨੂੰ ਲੱਗਿਆ ਕਿ ਇਸ ਮਸਲੇ ਦੇ ਵਿੱਚ ਸਾਨੂੰ ਕਿਸੇ ਹਾਈ ਪਾਵਰ ਤੋਂ ਕਹਾਣਾ ਪਊਗਾ, ਤਾਂ ਜਦੋਂ ਕਿਤੇ ਵੀ ਅਸੀਂ
ਠੀਕ ਹੈ ਸਰ, ਜਿਹੜੇ ਪੁਰਾਣੇ ਐਮਐਲਏ ਨੇ ਜਾਂ ਮੰਤਰੀ ਨੇ, ਕਹਿੰਦੇ ਯਾਰ ਤੁਸੀਂ ਸਾਡੇ ਨਾਲ ਬਸ ਇਹੋ ਜਿਹਾ ਕੰਮ ਕੀਤਾ ਹੈ ਕਿ
ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ
ਆਮ ਆਦਮੀ ਪਾਰਟੀ ਇਨਕਲਾਬ! ਆਮ ਆਦਮੀ ਪਾਰਟੀ ਇਨਕਲਾਬ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਇਨਕਲਾਬ! ਇਨਕਲਾਬ!
ਤੁਸੀਂ ਦੇਖ ਰਹੇ ਹੋ ਕਿ ਅੱਜ ਵੱਡੀ ਸੰਖਿਆ ਦੇ ਵਿੱਚ ਕਾਂਗਰਸ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਕੇ ਪਿੰਡਾਂ ਦੇ ਪੰਚ ਸਰਪੰਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਬੜੀ ਸੰਖਿਆ ਦੇ ਵਿੱਚ।
ਆਮ ਆਦਮੀ ਪਾਰਟੀ
ਜਿੰਦਾਬਾਦ! ਇਨਕਲਾਬ! ਇਨਕਲਾਬ!
ਹਾਂਜੀ ਮੰਤਰੀ ਸਾਹਿਬ, ਅੱਜ ਬਹੁਤ ਸਾਰੀਆਂ ਪੰਚਾਇਤਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਵਾ। ਇਹ ਕਿਹੜੇ ਕਿਹੜੇ ਪਾਰਟੀਆਂ ਨਾਲ ਸੰਬੰਧਿਤ ਸੀ, ਕਿੰਨਾ ਬੂਸਟ ਮਿਲੂਗਾ ਜੀ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ, ਜਿਨ੍ਹਾਂ ਦੀ ਲੰਬੀ ਸੋਚ ਸਦਕਾ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਨੇ ਉਹ ਆਮ ਆਦਮੀ ਪਾਰਟੀ ਜਿਹੜਾ ਜੁਆਇਨ ਕਰਨ ਲੱਗੇ ਹੋਏ ਨੇ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਖੰਨਾ ਵਿਧਾਨ ਸਭਾ ਦੇ ਵਿੱਚ ਮੇਰੇ ਵੀਰ, ਛੋਟੇ ਵੀਰ ਐਮਐਲਏ ਸੋਹਣ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਮੇਰਾ ਛੋਟਾ ਵੀਰ ਬਿੱਟੂ ਲਿਬੜਾ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਬਹੁਤ ਸਾਰੇ ਪੰਚ ਸਰਪੰਚ ਕਾਂਗਰਸ ਅਤੇ ਹੋਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਇਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਜੋ ਵੀ ਕਰਦੀ ਹੈ ਚੰਗਾ ਕਰਦੀ ਹੈ, ਸਭ ਵਾਸਤੇ ਕਰਦੀ ਹੈ, ਕਿਸੇ ਇੱਕ ਵਾਸਤੇ ਨਹੀਂ। ਸੋ ਇਸ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਜੋ ਪੰਜਾਬ ਲਈ ਕਰਨ ਲੱਗੇ ਹੋਏ ਨੇ, ਉਹਨਾਂ ਦੀ ਸੋਚ ਨੂੰ ਦੇਖਦੇ ਹੋ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਔਰ ਅਸੀਂ ਵੀ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿੰਨਾ ਵੀ ਹੋ ਸਕੂਗਾ ਵੱਧ ਤੋਂ ਵੱਧ ਇਹਨਾਂ ਨੂੰ ਮਾਨ ਸਨਮਾਨ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਸਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਜਿਹੋ ਜਿਹੀ ਵੀ ਕੋਈ ਇਹਨਾਂ ਨੂੰ ਜ਼ਿੰਮੇਵਾਰੀ ਹੋਊਗੀ ਉਹ ਉਸ ਤਰ੍ਹਾਂ ਦੀ ਪਾਰਟੀ ਵੱਲੋਂ ਕੀਤੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਯੂਪੀ ਦੇ ਸੀਐਮ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਪ੍ਰਚਾਰ ਕਰਨਗੇ, ਉਹਨਾਂ ਦਾ ਕੀ ਫਾਇਦਾ ਮਿਲੂ ਉਹਨਾਂ ਨੂੰ?
ਦੇਖੋ, ਇਹ ਇਲੈਕਸ਼ਨ ਆ, ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾਉਣਾ ਹੁੰਦਾ, ਬੱਚੇ ਸਾਰੇ ਤੁਰੇ ਫਿਰਦੇ ਨੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪੰਜਾਬ ਦੇ ਵਿੱਚ 2 ਸਾਲਾਂ ਦੇ ਵਿੱਚ ਰਿਕਾਰਡ ਤੋੜ ਕੰਮ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਟੀਮ ਨੇ ਜਿਹੜਾ ਕੀਤਾ। ਸੋ ਇਸ ਕਰਕੇ ਮੈਨੂੰ ਲੱਗਦਾ ਚਾਹੇ ਮੋਦੀ ਆਵੇ, ਚਾਹੇ ਅਮਿਤ ਸ਼ਾਹ ਆਵੇ, ਰਾਜਨਾਥ ਆਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਲੋਕ ਮਨ ਬਣਾ ਚੁੱਕੇ ਨੇ ਕਿੱਥੇ ਵੋਟ ਪਾਉਣੀ ਆ, ਲੋਕਾਂ ਦਾ ਮਨ ਬਣਿਆ ਹੋਇਆ, ਉਹਨਾਂ ਨੇ ਉੱਥੇ ਵੋਟ।
ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਪਹਿਲਾਂ ਜੇਲ੍ਹ 'ਚ ਭੇਜਿਆ ਗਿਆ ਸੀ ਤੇ ਬਾਅਦ 'ਚ ਹੁਣ ਜ਼ਮਾਨਤ ਮਿਲੀ ਆ, ਤਾਂ ਕਿੰਨਾ ਕੁ ਡਿਫਰੈਂਸ ਮੰਨਦੇ ਹੋ ਕਿ ਕਿੰਨਾ ਕੁ ਫਾਇਦਾ ਹੋਊ ਹੁਣ ਜ਼ਮਾਨਤ ਮਿਲਣ ਤੋਂ ਬਾਅਦ?
ਨਹੀਂ ਦੇਖੋ, ਗੱਲ ਜਦੋਂ ਇੱਦਾਂ ਦੀ ਆ ਜਾਏ ਉੱਥੇ ਫਾਇਦਾ ਨੁਕਸਾਨ ਨਹੀਂ ਦੇਖੀ ਜਾਂਦਾ, ਪਰ ਹਾਂ ਕਿਤੇ ਨਾ ਕਿਤੇ ਲੋਕਤੰਤਰ ਦੀ ਹੱਤਿਆ ਜਿਹੜੀ ਉਹ ਬੀਜੇਪੀ ਵੱਲੋਂ ਈਡੀ ਦੇ ਰਾਹੀਂ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਮੁੱਖ ਮੰਤਰੀ ਨੂੰ ਜੇਲ੍ਹ 'ਚ ਬੰਦ ਕਰਨਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਸੋ ਉਹਨਾਂ ਦਾ ਖਮਿਆਜਾ ਜਿਹੜਾ ਉਹ ਬੀਜੇਪੀ ਨੂੰ ਭੁਗਤਣਾ ਪੈਣਾ। ਔਰ ਸਰਕਾਰ ਕੇਂਦਰ ਦੇ ਵਿੱਚੋਂ ਜਿਹੜੀ ਬੀਜੇਪੀ ਦੀ ਸਰਕਾਰ ਜਿਹੜੀ ਬਣੀ ਹੋਈ ਸੀ ਉਹ ਹੁਣ ਨਹੀਂ ਬਣ ਰਹੀ, ਹੁਣ ਜਿਹੜੀ ਗੱਠਜੋੜ ਦੀ ਅਲਾਇੰਸ, ਇੰਡੀਆ ਅਲਾਇੰਸ ਹੈ ਜਿਹੜੀ, ਉਹਦੀ ਸਰਕਾਰ ਜਿਹੜੀ ਬਣਨ ਜਾ ਰਹੀ ਹੈ ਆਉਣ ਵਾਲੇ ਸਮੇਂ।
ਮੰਤਰੀ ਜੀ, ਖੇਤੀ ਪ੍ਰਧਾਨ ਸੂਬਾ ਆਪਣਾ ਤੇ ਇੱਥੇ ਬੀਜੇਪੀ ਦੇ ਕਈ ਕੈਂਡੀਡੇਟ ਸ਼ਰੇਆਮ ਧਮਕੀਆਂ ਦੇ ਰਹੇ ਨੇ ਕਿ 2 ਜੂਨ ਤੋਂ ਬਾਅਦ ਜਾਂ 4 ਜੂਨ ਤੋਂ ਬਾਅਦ ਕਿਸਾਨਾਂ ਨੂੰ ਦੇਖਾਂਗੇ ਜੀ, ਕੀ ਮੰਨਦੇ ਹੋ?
ਤੇ ਕੀ ਦੇਖਣਾ, ਕੁਛ ਨਹੀਂ ਦੇਖਣਾ, ਇੱਥੇ ਉਹਨਾਂ ਨੇ ਵੀ ਉਰੀ ਰਹਿਣਾ, ਅਸੀਂ ਵੀ ਸਾਰਿਆਂ ਨੇ ਉਰੀ ਰਹਿਣਾ। ਕੋਈ ਐਵੇਂ ਦਬਕੇ ਮਾਰਦੇ ਨੇ, ਦਬਕੇ ਵੋਟ ਨਹੀਂ ਪਾਉਂਦੇ ਹੁੰਦੇ, ਲੋਕ ਆਜ਼ਾਦ ਨੇ। ਇੱਕੋ ਹੀ ਤਾਂ ਹੈ ਜਿਹੜਾ ਸਾਨੂੰ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਲੈ ਕੇ ਦਿੱਤਾ, ਜਿਹਦੇ ਨਾਲ ਅਸੀਂ ਕੋਈ ਸਰਕਾਰ ਜੇ ਬਦਲਣੀ ਤਾਂ ਬਦਲ ਸਕਦੇ ਹਾਂ। ਫਿਰ ਇਹ 'ਚ ਮੈਨੂੰ ਨਹੀਂ ਲੱਗਦਾ ਔਰ ਕੋਈ ਰੋਬ ਚੱਲਣ ਵਾਲੀ ਕੋਈ।
ਦੇ ਵਿੱਚ ਬਹੁਤ ਸਾਰੀਆਂ ਪੰਚਾਇਤਾਂ ਨੇ ਸਮਰਥਨ ਦਿੱਤਾ, ਕੀ ਕਹੋਗੇ?
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਕਵਰੇਜ ਕਰਨ ਲਈ ਅੱਜ ਪਹੁੰਚੇ ਹੋ। ਦੂਸਰਾ ਧੰਨਵਾਦ ਮੈਂ ਕਰਦਾ ਹਾਂ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ ਸਾਹਿਬ ਦਾ, ਜਿਨ੍ਹਾਂ ਨੇ ਅੱਧੇ ਬੋਲ ਤੇ ਖੰਨੇ ਵਿਖੇ ਪਹੁੰਚ ਕੇ ਐਡੀ ਵੱਡੀ, ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਕਾਂਗਰਸ ਪਾਰਟੀ ਨੂੰ ਜੋ ਅਲਵਿਦਾ ਕਹਿ ਕੇ ਪਿੰਡਾਂ ਦੇ ਸਰਪੰਚ, ਪੰਚ ਤੇ ਹੋਰ ਜਿਹੜੇ ਵਰਕਰ ਨੇ, ਉਹ ਆਮ ਆਦਮੀ ਪਾਰਟੀ 'ਚ ਅੱਜ ਜੁਆਇਨ ਕੀਤੇ ਨੇ। ਜੋੜੇ ਮਾਜਰਾ ਸਾਹਿਬ ਨੇ ਉਹਨਾਂ ਦੀ ਜੁਆਇਨਿੰਗ ਕਰਾਈ ਹੈ। ਸਾਡੇ ਵੀਰ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਸਾਰੀ ਟੀਮ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਮੈਂ ਪਾਰਟੀ ਦੇ ਵਿੱਚ ਆਉਣ ਤੇ ਸਾਰਿਆਂ ਦਾ ਸਵਾਗਤ ਕਰਦਾ, ਮੁਬਾਰਕਬਾਦ ਦਿੰਦਾ ਔਰ ਇਹ ਵੀ ਪੂਰਨ ਭਰੋਸਾ ਦਿੰਦੇ ਹਾਂ ਕਿ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ ਹੈ, ਪਾਰਟੀ 'ਚ ਆਦਰ ਦਾ ਧਿਆਨ ਰੱਖਿਆ ਜਾਊਗਾ।
ਤੇ ਸਾਬਕਾ ਮੰਤਰੀ ਇੱਥੋਂ ਗੁਰਕੀਰਤ ਸਿੰਘ ਕੋਟਲੀ ਨੇ, ਉਹਨਾਂ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਉਹ ਸ਼ਰੇਆਮ ਜਿਹੜੀਆਂ ਧਮਕੀਆਂ ਦੇ ਰਹੇ ਸੀਗੇ ਜੀ, ਕੀ ਮੰਨਦੇ ਹੋ ਜੀ?
ਦੇਖੋ, ਜਦੋਂ ਕੋਈ ਬੰਦਾ ਹਾਰਦਾ ਹੁੰਦਾ ਨਾ, ਉਸ ਸਮੇਂ ਉਹ ਫੜਫੜਾਉਣ ਲੱਗ ਜਾਂਦਾ, ਉਹ ਤੜਫਣ ਲੱਗ ਜਾਂਦਾ। ਇਸ ਸਮੇਂ ਗੁਰਕੀਰਤ ਸਿੰਘ ਜੀ ਕੋਟਲੀ ਸਾਹਿਬ ਫੜਫੜਾ ਰਹੇ ਨੇ, ਤੜਫ ਰਹੇ ਨੇ, ਕਿਉਂਕਿ ਡਾਕਟਰ ਅਮਰ ਸਿੰਘ ਦੀ ਹਾਰ ਕੱਲੇ ਕੱਲੇ ਬੰਦੇ ਨੂੰ ਪਤਾ ਹੈ ਕਿ ਉਹ ਹਾਰ ਚੁੱਕੇ ਨੇ। ਉਹ ਪਹਿਲਾਂ ਹੀ ਆਪਣੀ ਹਾਰ ਜਿਹੜੀ ਉਹਨਾਂ ਦੇ ਚਿਹਰਿਆਂ ਤੇ, ਉਹਨਾਂ ਦੀ ਬੋਲਾਂ ਤੇ ਝਲਕਣ ਲੱਗ ਗਈ। ਧਮਕੀ ਦੇਣਾ ਤੇ ਬੜਾ ਹੀ ਸਿਆਸਤ ਦੇ ਵਿੱਚ ਨਿੰਦਨੀय ਕੰਮ ਹੈ। ਉਹਨਾਂ ਨੇ ਸ਼ਰੇਆਮ ਕਿਹਾ ਕਿ ਮੈਂ ਬਦਲਾ ਲਊਂਗਾ। ਇਹ ਬਦਲਾਖੋਰੀ ਦੀ ਰਾਜਨੀਤੀ ਨਾ ਸਾਨੂੰ ਆਉਂਦੀ ਹੈ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇੱਕੋ ਗੱਲ ਸਿਖਾਈ ਹੈ ਔਰ ਇੱਕੋ ਗੱਲ ਕਹਿੰਦੇ ਨੇ ਕਿ ਆਪਾਂ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ, ਆਪਾਂ ਚੰਗੇ ਕੰਮਾਂ ਦੀ ਰਾਜਨੀਤੀ ਕਰਨੀ ਹੈ, ਆਪਾਂ ਪਬਲਿਕ ਵੈਲਫੇਅਰ ਦੇ ਨਾਲ ਆਪਾਂ ਵੋਟਾਂ ਮੰਗਣ ਜਾਣੀਆਂ। ਧਮਕੀਆਂ ਦੇਣੀਆਂ, ਇਹ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ ਔਰ ਇਹ ਕਾਂਗਰਸ ਤੇ ਅਕਾਲੀਆਂ ਨੂੰ ਸੂਟ ਕਰਦਾ, ਕਿਉਂਕਿ ਮੇਰੇ ਤੋਂ ਪਹਿਲਾਂ ਜਿਵੇਂ ਜੋੜੇ ਮਾਜਰਾ ਸਾਹਿਬ ਨੇ ਦੱਸਿਆ ਕਿ ਲੋਕ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ ਵੋਟਾਂ ਲੈ ਕੇ ਔਰ ਇਹਨਾਂ ਨੇ ਫਿਰ ਮੁੜ ਕੇ 5 ਸਾਲ ਸ਼ਕਲ ਨਹੀਂ ਦਿਖਾਣੀ ਹੁੰਦੀ, ਇਹਨਾਂ ਨੇ ਲੱਭਣਾ ਨਹੀਂ ਹੁੰਦਾ। ਇਸ ਪਿੱਛੇ ਇਹਨਾਂ ਦੇ ਪ੍ਰੈਸ਼ਰ ਟੈਕਟਿਕਸ ਨੇ, ਚੋਣ ਦੇ ਟੈਕਟਿਕਸ ਨੇ। ਪਰ ਅਸੀਂ 1 ਰੁਪਈਆ ਨਾ ਸ਼ਰਾਬ ਵੰਡਣੀ ਹੈ, ਨਾ 1 ਰੁਪਈਆ ਸਾਡੇ ਕੋਲ ਵੰਡਣ ਨੂੰ ਹੈਗਾ। ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਇਨਸਾਨ ਹੈ। ਅਸੀਂ ਸਮਾਜ ਦਾ ਸੁਧਾਰ ਕਰਕੇ, ਚੰਗੇ ਸਕੂਲ ਕਾਲਜ ਬਣਾ ਕੇ, ਚੰਗੇ ਹਸਪਤਾਲ, ਮੁਹੱਲਾ ਕਲੀਨਿਕ ਬਣਾ ਕੇ, ਅਸੀਂ ਚੰਗਾ ਉਰੋਂ ਰੁਜ਼ਗਾਰ ਦੇ ਕੇ, ਫ੍ਰੀ ਬਿਜਲੀ ਦੇ ਕੇ, ਸਾਫ਼ ਪਾਣੀ ਦੇ ਕੇ, ਅਸੀਂ ਇਹ ਪ੍ਰੋਮਿਸਸ ਕਰਕੇ ਕੰਮ ਕਰ ਵੀ ਰਹੇ ਹਾਂ, ਅੱਗੇ ਵੀ ਕਰਾਂਗੇ। ਇਹਦੇ ਆਧਾਰ ਤੇ ਅਸੀਂ ਇਲੈਕਸ਼ਨ ਲੜਨੀ ਹੈ। ਸਾਡੇ ਆ ਜਿਹੜੇ ਸ਼ਰਾਬਾਂ ਵੰਡਣ ਵਾਲਾ ਕਲਚਰ ਹੈ, ਆਮ ਆਦਮੀ ਪਾਰਟੀ 'ਚ ਹੈ ਨਹੀਂ।
ਇਹ ਵੀ ਚਰਚਾ ਕਿ ਜਿਹੜੀ ਸ਼ਰਾਬ ਵੰਡੀ ਜਾ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਬਹੁ ਮਾਜਰਾ ਸਾਹਿਬ ਫੈਕਟਰੀ ਸੀ, ਉਸ ਤਰ੍ਹਾਂ ਦੀ ਕਿਸੇ ਫੈਕਟਰੀ ਜ਼ਹਿਰੀਲੀ ਸ਼ਰਾਬ ਹੋ ਸਕਦੀ ਹੈ ਜੀ?
ਦੇਖੋ, ਇਹਨਾਂ ਨੇ, ਮੈਂ ਪਹਿਲਾਂ ਦੱਸਦਾ, ਐਡਾ ਬੜਾ ਜ਼ਖੀਰਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਜਾਅਲੀ ਸ਼ਰਾਬ ਦਾ। ਮੈਂ ਤਾਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਦਾ, ਬਿਲਕੁਲ ਨਾ ਸ਼ਰਾਬ ਪੀਓ ਇਹਨਾਂ ਦੀ ਵੰਡੀ ਹੋਈ। ਪਤਾ ਨਹੀਂ ਪਿਛਲੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ 350 ਤੋਂ ਵੱਧ ਮੌਤਾਂ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਸੀ ਔਰ ਉਹੀ ਸ਼ਰਾਬ ਅੱਜ ਲੋਕਾਂ 'ਚ ਵੰਡਣ ਲੱਗੇ ਹੋਏ ਨੇ। ਇਹਨਾਂ ਨੂੰ ਪਤਾ ਸੀ ਕਿ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਸਟਾਕ ਇਕੱਠਾ ਕਰ ਲਓ, ਤਾਂ ਜੋ ਜਦੋਂ ਵੀ ਸਾਡੀਆਂ ਇਲੈਕਸ਼ਨਾਂ ਆਉਣਗੀਆਂ, ਫਿਰ ਇਹ ਜ਼ਹਿਰੀਲੀ ਸ਼ਰਾਬ, 2 ਨੰਬਰ ਦੀ ਸ਼ਰਾਬ ਵੰਡ ਕੇ ਅਸੀਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਅਸੀਂ ਵੋਟਾਂ ਲੈ ਸਕੀਏ। ਪੁੱਛ ਕੇ ਦੇਖੋ ਉਹਨਾਂ ਪਰਿਵਾਰਾਂ ਨੂੰ, ਉਹਨਾਂ ਮਾਤਾਵਾਂ ਤੇ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉੱਜੜ ਗਏ, ਜਿਨ੍ਹਾਂ ਦੇ ਪੁੱਤ ਜਹਾਨ ਛੱਡ ਗਏ। ਆ ਜਿਹੜੇ ਹੁਣ ਵੀ ਸ਼ਰਾਬ ਵੰਡਦੇ ਨੇ, ਔਰ ਜਿਹੜੇ ਪੀਂਦੇ ਨੇ, ਉਹਨਾਂ ਦੇ ਘਰੇ ਜਾ ਕੇ ਪੁੱਛ ਕੇ ਦੇਖੋ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਕਿੰਨੇ ਤੰਗ ਹੁੰਦੇ ਨੇ, ਕਿੰਨੇ ਪਰੇਸ਼ਾਨ ਹੁੰਦੇ ਨੇ। ਸੋ ਚੰਗੀ ਰਾਜਨੀਤੀ ਕਰੀਏ, ਸਾਫ਼ ਸੁਥਰੀ ਰਾਜਨੀਤੀ ਕਰੀਏ, ਸ਼ੋਭਾ ਦਿੰਦੀ ਹੈ। ਹੁਣ ਇਹ ਰਾਜਨੀਤੀ ਤੇ ਨਹੀਂ, ਇਹ ਹੁਣ ਸਾਜ਼ਿਸ਼ਾਂ ਤੇ ਉਤਰੇ ਹੋਏ ਨੇ ਤੇ ਬਦਨਾਮੀ ਕਰਨ ਨੂੰ ਫਿਰਦੇ ਨੇ, ਜਦ ਕਿ ਇਹਨਾਂ ਨੂੰ ਆਪ ਨਹੀਂ ਪਤਾ ਜਿਹੜਾ ਖੱਡਾ ਇਹ ਕਿਸੇ ਹੋਰ ਲਈ ਪੱਟ ਰਹੇ ਨੇ, ਉਹ ਖੱਡੇ 'ਚ ਇਹ ਆਪ ਹੀ ਗਿਰਨ ਜਾ ਰਹੇ ਨੇ। ਧੰਨਵਾਦ।
ਰਾਜਾ ਜੀ, ਕਿੰਨੇ ਪਿੰਡਾਂ ਦੇ ਪੰਚ ਸਰਪੰਚ ਜੁਆਇਨ ਕਰਾਏ ਨੇ ਤੇ ਤੁਹਾਡੀ ਵੀ ਜੁਆਇਨਿੰਗ ਹੋਈ ਅੱਜ?
ਹਾਂ, ਅੱਜ ਜੀ ਅਸੀਂ ਤਕਰੀਬਨ 10-12 ਪਿੰਡਾਂ ਦੀਆਂ ਪੰਚਾਇਤਾਂ, ਪੰਚ ਸਰਪੰਚ, ਲੰਬੜਦਾਰ ਤੇ ਕਾਫੀ ਤਾਦਾਦ ਦੇ ਵਿੱਚ ਜਿਹੜੇ ਕਾਂਗਰਸੀ ਵਰਕਰ ਸੀਗੇ, ਉਹ ਅਸੀਂ 100 ਦੇ ਕਰੀਬ ਅੱਜ ਜੁਆਇਨਿੰਗ ਹੋਈ ਆ। ਤੋਂ ਅਸੀਂ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਕੀ ਕਾਰਨ ਹੋਇਆ ਕਿ ਬੜਾ ਲੰਬਾ ਸਮਾਂ ਕਾਂਗਰਸ ਨਾਲ ਜੁੜੇ ਰਹੇ?
ਦੇਖੋ, ਕਾਰਨ ਇਹ ਹੋਇਆ ਜਿਹੜੇ ਕਾਂਗਰਸ ਦੇ ਵਿੱਚ ਟਕਸਾਲੀ ਪਰਿਵਾਰਾਂ ਦੀ ਕੋਈ ਪੁੱਛ ਨਹੀਂ, ਤੋਂ ਹੁਣ ਮਾਫੀਆ ਰਾਜ ਜਿਹੜਾ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ, ਜਿਹੜਾ ਮਾਫੀਆ ਤਰ੍ਹਾਂ ਦੇ ਲੋਕ ਨੇ ਉਹ ਕਾਂਗਰਸ ਦੇ ਵਿੱਚ ਅਹੁਦੇਦਾਰ ਬਣੇ ਹੋਏ ਨੇ ਤੇ ਉਹੀ ਕਾਂਗਰਸ ਨੂੰ ਜਿਹੜੇ ਕਾਂਗਰਸ ਪਾਰਟੀ ਨੂੰ ਨੁਕਸਾਨ ਪਹੁੰਚਾ ਰਹੇ ਨੇ। ਸੋ ਅਸੀਂ ਇਹੋ ਜਿਹੇ ਮਾਫੀਆ ਲੋਕਾਂ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ, ਇਸ ਕਰਕੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ
ਤੁਹਾਡੇ ਫਾਦਰ ਨੇ ਬੜਾ ਲੰਬਾ ਸਮਾਂ ਦੁੱਲੋ ਸਾਹਿਬ ਨਾਲ ਕੰਮ ਕੀਤਾ, ਬਹੁਤ ਸੇਵਾ ਕੀਤੀ। ਦੁੱਲੋ ਸਾਹਿਬ ਵੀ ਪਾਰਟੀ ਦੇ ਦਾਅਵੇਦਾਰ ਸੀਗੇ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ ਕਿਤੇ, ਉਹ ਕਾਰਨ ਨਹੀਂ ਮੰਨਦਾ ਕੋਈ?
ਦੇਖੋ, ਦੂਲੋ ਸਾਹਿਬ ਨਾਲ ਵੀ ਧੱਕਾ ਹੋਇਆ ਕਿਉਂਕਿ ਜਿਹੜੇ ਟਕਸਾਲੀ ਪਰਿਵਾਰ ਨੇ ਉਹਨਾਂ ਨੂੰ ਹਾਈ ਕਮਾਂਡ ਵੀ ਨਹੀਂ ਪੁੱਛਦੀ, ਲੋਕਲ ਲੀਡਰਸ਼ਿਪ ਨਹੀਂ ਪੁੱਛਦੀ, ਇਸ ਕਰਕੇ ਜਿਹੜਾ ਕਾਂਗਰਸ ਦਾ ਪਤਨ ਆ ਉਹ ਹੋਣਾ ਤੈਅ ਆ।